ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਤੇ ਹੁਣ ਸਵੇਰ ਦੇ ਦਸ ਕੁ ਵਜੇ ਦਾ ਟਾਈਮ ਹੈ ਜੀ। ਤੇ ਦੋਸਤੋ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਆਪਾਂ ਛਿੱਡੀ ਤੋਂ। ਹਾਂਜੀ, ਤੇ ਛਿੱਡੀ ਇਸ ਨੂੰ ਕਿਹਾ ਜਾਂਦਾ ਹੈ ਜਿਵੇਂ ਕਿ ਮੱਖਣ ਨੂੰ ਪਤੀਲੇ ਦੇ ਵਿੱਚ ਕਾੜਿਆ ਜਾਂਦਾ ਹੈ ਤੇ ਕਾੜਨ ਤੋਂ ਬਾਅਦ ਬਣਦਾ ਦੇਸੀ ਘਿਓ, ਤੇ ਥੱਲੇ ਜਿਹੜਾ ਪਤੀਲੇ ਦੇ ਰਗੜਨ ਹੁੰਦੀ ਹੈ ਉਹਨੂੰ ਘਰੇੜ ਕੇ ਚੰਗੀ ਤਰ੍ਹਾਂ ਉਹ ਕੱਢ ਲਈਦਾ ਤੇ ਉਹ ਉਹਨੂੰ ਕਹਿੰਦੇ ਛਿੱਡੀ। ਤੇ ਇਸ ਦੇ ਵਿੱਚ ਖੰਡ ਮਿਲਾ ਕੇ ਖਾਣ ਦਾ ਸਵਾਦ ਹੀ ਵੱਖਰਾ ਹੁੰਦਾ ਤੇ ਮੇਰੀ ਤਾਂ ਬਹੁਤ ਜ਼ਿਆਦਾ ਫੇਵਰੇਟ ਹੈ ਛਿੱਡੀ, ਤੇ ਮੈਂ ਤਾਂ ਬਚਪਨ ਤੋਂ ਖਾਂਦਾ ਆ ਰਿਹਾ। ਤੇ ਜਦੋਂ ਵੀ ਸਾਡੇ ਘਰੇ ਦੇਸੀ ਘਿਓ ਬਣਾਇਆ ਜਾਂਦਾ ਹੈ ਕਾੜ ਕੇ, ਤੇ ਉਦੋਂ ਹੀ ਛਿੱਡੀ ਬਣਦੀ ਹੈ। ਤੇ ਮੈਨੂੰ ਤੇ ਸਤਵਿੰਦਰ ਨੂੰ ਬਹੁਤ ਪਸੰਦ ਹੈ, ਤੇ ਭੂਆ ਜੀ ਫਿਰ ਸਤਵਿੰਦਰ ਲਈ ਤੇ ਮੇਰੇ ਲਈ ਰੱਖ ਲੈਂਦੇ ਨੇ, ਤੇ ਆ ਉਹਨਾਂ ਨੇ ਦਿੱਤੀ ਛਿੱਡੀ ਮੈਨੂੰ ਤੇ ਆਪਾਂ ਇੰਜੋਏ ਕਰਨ ਲੱਗੇ ਹਾਂ। ਛਿੱਡੀ ਬਹੁਤ ਸਵਾਦ ਹੁੰਦੀ ਹੈ, ਖੋਏ ਤੋਂ ਵੀ ਜ਼ਿਆਦਾ ਵਧੀਆ। ਤੇ ਚਲੋ ਜੀ, ਫਿਰ ਆਪਾਂ ਖਾ ਲਈਏ ਛਿੱਡੀ, ਉਸ ਤੋਂ ਬਾਅਦ ਕਰਦੇ ਹਾਂ ਕੰਮਕਾਰ। ਹਾਂਜੀ, ਛਿੱਡੀ ਖਾ ਕੇ ਮੈਂ ਇੱਧਰ ਘੁੰਮ ਰਿਹਾ ਹਾਂ ਤੇ ਤੇ ਮੈਂ ਧਾਰਾਂ ਧੂਰਾਂ ਕੱਢ ਕੇ ਡੰਗਰਾਂ ਦੀਆਂ ਤੇ ਪਾਣੀ ਪੂਣੀ ਡਾਹ ਕੇ ਬਾਹਰ ਬੰਨ੍ਹ ਦਿੱਤਾ ਏ। ਤੇ ਅੱਜ ਸਵੇਰੇ ਸਵੇਰੇ ਤੇ ਥੋੜ੍ਹਾ ਧੁੰਦ ਧੁੰਦ ਜਿਹੀ ਵਾਲਾ ਮੌਸਮ ਹੀ, ਪਰ ਦਿਨ ਨਿਕਲ ਆਇਆ ਵਧੀਆ। ਤੇ ਖੇਤ 'ਚ ਦੇਖ ਸਕਦੇ ਹੋ ਤੁਸੀਂ ਬਗਲੇ ਚੁਗ ਚੁਗ ਰਹੇ ਨੇ, ਕਿਉਂਕਿ ਇਹ ਵਗਿਆ ਹੀ ਖੇਤ ਨਾ। ਤੇ ਉਹ ਗੁਰਦੁਆਰਾ ਸਾਹਿਬ ਆਪਣਾ ਦਿਖ ਰਿਹਾ, ਤੇ ਉਹ ਪਰੇ ਖੇਤ ਵਾਲੇ ਵੀ ਕੁਛ ਆਪਣਾ ਕਰ ਰਹੇ ਨੇ, ਗੱਡੀ ਲੈ ਕੇ ਆਏ ਤੇ ਟਰਾਲੀ ਟਰੂਲੀ 'ਚ ਕੁਛ ਪਤਾ ਨਹੀਂ ਕੋਈ ਥੰਬੇ ਥੁੰਬੇ ਬਣਾਉਣੇ ਹੋਣੇ ਲੱਗਦਾ, ਗੱਡਣੇ ਹੋਣੇ ਆ, ਮੋਰੰਗ ਬਜਰੀ ਵਗੈਰਾ ਲੈ ਕੇ ਆਏ, ਕੰਮ ਚੱਲ ਰਿਹਾ। ਸਭ ਆਪੋ ਆਪਣੇ ਖੇਤਾਂ 'ਚ ਲੱਗੇ, ਕਿਉਂਕਿ ਗੰਨੇ ਦਾ ਪੂਰਾ ਜ਼ੋਰ ਹੈ ਬੀਜਣ ਦਾ। ਤੇ ਉਹ ਪਰੇ ਵੀ ਬਿਜਾਈ ਹੋ ਰਹੀ ਗੰਨੇ ਦੀ, ਧੁੰਦ ਹੈ ਉਧਰ, ਥੋੜ੍ਹਾ ਦਿਖ ਨਹੀਂ ਰਿਹਾ ਕੋਈ। ਸਭ ਆਪੋ ਆਪਣੇ ਖੇਤਾਂ 'ਚ, ਕੱਲ੍ਹ ਆਪਣੇ ਵੀ ਗੰਨਾ ਬੀਜਿਆ ਗਿਆ ਸੀ। ਤੇ ਅਜੇ ਵੀ ਮੌਸਮ ਕਦੇ ਕਦੇ ਇੱਦਾਂ ਹੋ ਜਾਂਦਾ, ਸੂਰਜ ਜਦੋਂ ਛੁਪ ਜਾਂਦਾ ਨਾ ਬੱਦਲਾਂ ਦੇ ਓਹਲੇ। ਹਾਂਜੀ, ਅੱਜ ਆਪਣੇ ਬਣ ਰਹੀ ਖੀਰ, ਚੁੱਲ੍ਹੇ 'ਤੇ ਰਿੱਝ ਰਹੀ ਮੱਠੀ ਮੱਠੀ ਅੱਗ 'ਤੇ। ਭੂਆ ਜੀ ਧਰ ਗਏ ਸੀ, ਫੁੱਫੜ ਜੀ ਭੂਆ ਜੀ ਕਿਤੇ ਗਏ ਨੇ ਤੇ ਮੈਨੂੰ ਕਹਿੰਦੇ ਵੀ ਧਿਆਨ ਰੱਖੀ। ਤੇ ਮੱਠੀ ਮੱਠੀ ਅੱਗ 'ਤੇ ਬਹੁਤ ਸੋਹਣੀ ਰਿੱਝਦੀ ਹੈ। ਤੇ ਆਹ ਦੇਖੋ ਮਲਾਈ, ਤਾਜ਼ੀ ਮੱਝ ਦਾ ਜਿਹੜਾ ਦੁੱਧ ਅੱਜ ਪੰਜ ਦਿਨ ਹੋ ਗਏ ਸੂਈ ਨੂੰ, ਉਹਦੀ ਖੀਰ ਬਣ ਰਹੀ ਹੈ। ਅਸੀਂ ਪੰਜਵੇਂ ਦਿਨ ਜਾਂ ਅੱਠਵੇਂ ਦਿਨ ਅੰਨ ਰਲਾ ਲੈਂਦੇ ਹਾਂ, ਉਸ ਤੋਂ ਪਹਿਲੇ ਅਸੀਂ ਬਿਲਕੁਲ ਵੀ ਅੰਨ ਨਹੀਂ ਰਲਾਉਂਦੇ, ਮਤਲਬ ਚਾਹ 'ਚ ਨਹੀਂ ਪਾਉਂਦੇ ਜਾਂ ਉੱਦਾਂ ਨਹੀਂ ਅੰਨ 'ਚ ਨਹੀਂ ਰਲਾਉਂਦੇ ਇਹਨੂੰ ਦੁੱਧ ਨੂੰ। ਅਤੇ ਅੱਜ ਜਿਵੇਂ ਖੀਰ ਬਣ ਗਈ ਹੈ ਅਤੇ ਉਸ ਤੋਂ ਬਾਅਦ ਹੁਣ ਆਪਾਂ ਚਾਹ 'ਚ ਵਰਤ ਸਕਦੇ ਦੁੱਧ, ਪਰ ਖੱਟਾ ਅਜੇ ਵੀ ਨਹੀਂ ਲਾਉਣਾ ਹੁੰਦਾ, ਖੱਟਾ ਮੱਸਿਆ ਤੋਂ ਬਾਅਦ 'ਚ ਲਾਉਂਦੇ ਆ, ਉਹ ਵੀ ਕੋਈ ਜਿਵੇਂ ਆਪਣਾ ਪਿੱਛੋਂ ਵੱਡ ਵਡੇਰਿਆਂ ਦਾ ਜੋ ਚੱਲਦਾ ਆ। ਅਤੇ ਅੱਜ ਪੰਜ ਦਿਨ ਹੋ ਗਏ ਆਪਣੀ ਮੱਝ ਨੂੰ ਸੂਈ ਨੂੰ, ਅਤੇ ਸੂਈ ਮੱਝ ਦੀ ਖੀਰ ਤਾਂ ਬਹੁਤ ਸਵਾਦ ਬਣਦੀ, ਸੰਘਣੀ ਸੰਘਣੀ ਅਤੇ ਮੱਠੀ ਮੱਠੀ ਅੱਗ 'ਤੇ ਤਾਂ ਵੈਸੇ ਵੀ ਬਹੁਤ ਵਧੀਆ ਬਣਦੀ, ਰਿੱਝਦੀ ਰਹਿੰਦੀ ਹੈ। ਅਤੇ ਜਦੋਂ ਬਣ ਜੂਗੀ ਫਿਰ ਆਪਾਂ ਲਾਗੇ ਬਾਬੇ ਦੇ ਥੋੜ੍ਹੀ ਚੜ੍ਹਾ ਕੇ ਭੋਗ ਲਵਾ ਕੇ ਜਗ੍ਹਾ ਜਿਹੜੀ ਹੈ, ਅਤੇ ਕੱਟੇ ਦੇ ਅਤੇ ਮੱਝ ਦੇ ਥੋੜ੍ਹਾ ਥੋੜ੍ਹਾ ਮੂੰਹ ਨੂੰ ਭੂਆ ਜੀ ਕਹਿੰਦੇ ਲਵਾ ਕੇ ਫਿਰ ਆਪਾਂ ਛਕਾਂਗੇ ਖੀਰ।
ਅਜੇ ਥੋੜ੍ਹਾ ਟਾਈਮ ਲੱਗੂਗਾ। ਤੇ ਇੱਧਰ ਹੈ ਜੀ ਪਨੀਰ ਬਣਾਉਣ ਲਈ ਰੱਖਿਆ ਏ, ਤੇ ਇਹਦਾ ਪਾਣੀ ਨਿਚੋੜਨ ਲਈ ਦੇਖੋ ਕਿੰਨਾ ਭਾਰ ਜਿਹਾ ਰੱਖ ਕੇ ਗਏ ਭੂਆ ਜੀ। ਤੇ ਇਹ ਪਨੀਰ ਗੁਰਦੁਆਰਾ ਸਾਹਿਬ ਪਰਸੋਂ ਸਾਡਾ ਪਾਠ ਹੈ, ਗੁਰਦੁਆਰਾ ਸਾਹਿਬ 'ਚ ਖੁੱਲ੍ਹਾ ਪਾਠ ਕਰਵਾਇਆ ਸੀ, ਸੰਗਰਾਂਦ ਵਾਲੇ ਦਿਨ ਭੋਗ ਪੈਣਾ। ਤੇ ਜਿਵੇਂ ਥੋੜ੍ਹਾ ਅੱਜ ਬਣਾ ਲਿਆ ਤੇ ਥੋੜ੍ਹਾ ਕੱਲ੍ਹ ਨੂੰ ਬਣਾਉਣਗੇ, ਦੋ ਤਿੰਨ ਦਿਨ ਦਾ ਪਨੀਰ ਬਣਾ ਲੈਣਗੇ। ਤੇ ਜਿਵੇਂ ਫਿਰ ਪਨੀਰ ਦੀ ਸਬਜ਼ੀ ਬਣੂਗੀ ਨਾ ਉੱਥੇ ਗੁਰਦੁਆਰਾ ਸਾਹਿਬ 'ਚ, ਮਟਰ ਪਨੀਰ ਵਗੈਰਾ, ਤਾਂ ਕਰਕੇ ਪਹਿਲੇ ਬਣਾ ਕੇ ਰੱਖਿਆ। ਤੇ ਓਨਾ ਚਿਰ ਆਪਾਂ ਵੇਟ ਕਰਦੇ ਖੀਰ ਦੀ। ਆਹ ਵਾਲੀ ਆਪਣੀ ਮੱਝ ਹੈ ਜੀ, ਅੱਜ ਪੰਜ ਦਿਨ ਹੋ ਗਏ ਇਹਨੂੰ ਸੂਈ ਨੂੰ। ਇੱਥੇ ਬੱਝੀ ਹੈ, ਪਰਾਲੀ ਖਾਂਦੀ ਆ ਮਾੜਾ ਮਾੜਾ ਮੂੰਹ ਮਾਰ। ਤੇ ਆਹ ਆਪਣਾ ਕੱਟਾ, ਓਏ ਮਸਤਰਾਮ ਟਿੱਡੂ, ਕਿਵੇਂ ਕਿਵੇਂ ਭੋਲੂ, ਇਹ ਭੋਲੂ ਆ ਇੱਕ ਦੋਨੋਂ ਲਾਗੇ ਵੀ ਬੈਠੇ ਆ। ਨਿੱਕਾ ਬੜਾ ਖੇਡਦਾ ਇਹਦੇ ਨਾਲ, ਇਹਦੇ ਨਾਲ ਹੀ ਚਿੰਬੜੇ ਰਹਿਣਗੇ। ਕਿੰਨੇ ਗੰਦੇ ਹੋਏ ਪਏ ਦੋਨੋਂ। ਰੋਮੀ ਟੋਮੀ ਇੱਧਰ ਪਿਆ ਹੈ, ਰੋਮੀ ਉਹ ਇਹਦੇ ਆਸੇ ਪਾਸੇ ਬੈਠੇ ਸਭ। ਖੰਡ ਪਾਉਣ ਵਾਲੀ ਹੀ ਮੈਂ ਲੱਗਾ ਖੰਡ ਪਾਉਣ ਹੁਣ, ਥੋੜ੍ਹੀ ਹੋਰ ਪਾ ਦਿੰਨੇ ਹਾਂ, ਇੰਨੀ ਕੁ ਤੇ ਪੈ ਹੀ ਜਾਣੀ।
ਕੀ ਲੈਣਾ? ਹਾਂ।
ਲਓ ਜੀ, ਖੀਰ ਆਪਣੀ ਹੋ ਗਈ ਤਿਆਰ। ਤੇ ਹੁਣ ਮੈਂ ਚੱਲਿਆ ਏ ਉਹ ਜਿਹੜੀ ਜਗ੍ਹਾ ਏ ਸਾਡੇ ਉੱਥੇ ਬਾਬੇ ਤੱਖੀ ਵਾਲੇ ਦੀ ਜਗ੍ਹਾ ਏ, ਉੱਥੇ ਖੀਰ ਚੜਾਉਣ ਚੱਲਿਆ ਏ। ਤੇ ਆ ਪੱਤਾ ਲੈ ਲਿਆ ਆਪਾਂ, ਪੱਤੇ 'ਤੇ ਪਾ ਲਾਂਗੇ ਧੋ ਕੇ ਪੱਤਾ ਤੇ ਚੜਾ ਕੇ ਫਿਰ ਆਪਾਂ ਵੀ ਖਾਂਦੇ ਹਾਂ ਖੀਰ ਜੀ। ਆ ਗਏ ਜੀ ਆਪਾਂ ਇੱਥੇ। ਇੱਥੇ ਨਾ ਗੁੜਹਲ ਦੇ ਬਹੁਤ ਸੋਹਣੇ ਸੋਹਣੇ ਫੁੱਲ ਲੱਗਦੇ ਆ। ਬਹੁਤ ਸਾਲਾਂ ਦਾ ਇਹ ਗੁੜਹਲ ਦਾ ਪੇੜ ਇੱਥੇ ਬਹੁਤ ਵੱਡਾ ਹੋਇਆ, ਬਹੁਤ ਪੁਰਾਣਾ ਹੈ। ਜਦੋਂ ਦੇ ਅਸੀਂ ਛੋਟੇ ਸੀ ਉਸ ਤੋਂ ਪਹਿਲਾਂ ਦਾ ਅਸੀਂ ਦੇਖਦੇ ਆਏ ਹਾਂ, ਉਸ ਤੋਂ ਪਹਿਲਾਂ ਦਾ ਹੈ ਤੇ ਜਦੋਂ ਦੀ ਜਗ੍ਹਾ ਬਣੀ ਹੈ। ਵਾਹਿਗੁਰੂ। ਇੱਥੇ ਦੇਖੋ ਆ ਪੁਰਾਣੇ ਸਿੱਕੇ ਲੱਗੇ, ਪੱਚੀ ਪੈਸੇ, ਪੰਜਾਹ ਪੈਸੇ ਉੱਨੀ ਸੌ ਪਚਾਸੀ ਦੇ। ਆਹ ਦੇਖੋ, ਵੀਰਵਾਰ ਵਾਲੇ ਦਿਨ ਜੋਤ ਜਗਾਈਦਾ ਏ ਇਸ਼ਨਾਨ ਕਰਾ ਕੇ, ਰੋੜ ਦਾ ਪ੍ਰਸ਼ਾਦ ਜਾਂ ਮਿੱਠਾ ਪ੍ਰਸ਼ਾਦ ਕੋਈ ਵੀ। ਤੇ ਆਪਾਂ ਬਾਬੇ ਨੂੰ ਭੋਗ ਲਵਾ ਦਿੰਦੇ ਹਾਂ।
ਚਲੋ ਲੈ ਚਲਦੇ ਘਰੇ ਤੇ ਥੋੜ੍ਹੀ ਮੱਝ ਦੇ ਤੇ ਕੱਟੇ ਦੇ ਮੂੰਹ ਨੂੰ ਲਾ ਦਿੰਦੇ ਹਾਂ। ਤੇ ਅਜੇ ਤਾਂ ਆਪਾਂ ਅੱਜ ਅੰਨ ਰਲਾਇਆ ਹੈ, ਮਤਲਬ ਹੁਣ ਆਪਾਂ ਇਹਦੀ ਚਾਹ ਵੀ ਬਣਾ ਸਕਦੇ ਹਾਂ ਤੇ ਉੱਦਾਂ ਵੀ ਅੰਨ 'ਚ ਰਲਾ ਸਕਦੇ ਆਪਾਂ। ਤੇ ਮੱਸਿਆ ਤੱਕ, ਮੱਸਿਆ ਤੋਂ ਪਹਿਲਾਂ ਪਹਿਲਾਂ ਆਪਾਂ ਬਸ ਪੀਣਾ ਹੀ ਹੁੰਦਾ ਗਰਮ ਕਰਕੇ ਜਾਂ ਚਾਹ ਬਣਾਉਣੀ ਹੁੰਦੀ ਹੈ। ਉਸ ਤੋਂ ਪਹਿਲੇ ਖੱਟਾ ਨਹੀਂ ਲਾ ਸਕਦੇ, ਮੱਸਿਆ ਤੋਂ ਬਾਅਦ ਹੀ ਖੱਟਾ ਲਾਈਦਾ ਹੈ। ਤੇ ਮੈਂ ਵਿੱਚ ਰਲਾ ਦਿੰਦਾ ਥੋੜ੍ਹੀ ਪਤੀਲੇ ਦੇ ਵਿੱਚ। ਤੇ ਇੱਧਰ ਛੋਟੇ ਮੋਟੇ ਕੰਮ ਨਿਬੇੜ ਕੇ ਮੈਂ ਕਿਹਾ ਚਲੋ ਰੋਟੀ ਖਾਨਾ ਰੁਕ ਕੇ, ਤੇ ਮੈਂ ਕਿਹਾ ਖੀਰ ਵੀ ਰੋਟੀ ਦੇ ਨਾਲ ਹੀ ਖਾਊਂਗਾ। ਤੇ ਅੱਜ ਆਲੂ ਗਾਜਰਾਂ ਦੀ ਸਬਜ਼ੀ, ਗਾਜਰਾਂ ਆਪਣੀਆਂ ਘਰ ਦੀਆਂ ਤੇ ਦਹੀਂ ਹੈ ਤੇ ਖੀਰ ਹੈ, ਤੇ ਚਲੋ ਕਰਦੇ ਹਾਂ ਇੰਜੋਏ ਫਿਰ ਆਪਾਂ ਰੋਟੀ। ਹਾਂਜੀ, ਤੇ ਹੁਣ ਦੋ ਵੱਜਣ ਵਾਲੇ, ਹੁਣ ਆਪਾਂ ਆ ਗਏ ਬਰਸੀਨ ਵੱਢਣ। ਤੇ ਉਹੀ ਰੋਟੀ ਰੋਟੀ ਖਾ ਕੇ ਮੈਂ ਥੋੜ੍ਹਾ ਜਿਹਾ ਆਰਾਮ ਕਰਨ ਲੱਗ ਗਿਆ ਸੀ। ਮੈਂ ਕਿਹਾ ਕੱਲ੍ਹ ਤਾਂ ਬਹੁਤ ਰੇਲ ਬਣੀ, ਥੋੜ੍ਹਾ ਜਿਹਾ ਅੱਜ ਆਰਾਮ ਕਰ ਲੈਂਦੇ ਹਾਂ ਘੜੀ ਤੇ ਪੈ ਗਿਆ ਸੀ। ਤੇ ਹੁਣ ਮੈਂ ਕਿਹਾ ਚਲੋ ਟਾਈਮ ਹੈਗਾ ਏ, ਹੁਣ ਵੱਢ ਲੈਣਾ ਏ ਬਰਸੀਨ, ਛੇਤੀ ਛੇਤੀ ਵੱਢ ਲੈਂਦਾ ਏ ਤੇ ਫਿਰ ਪੱਠਿਆਂ ਦਾ ਟਾਈਮ ਹੋ ਜਾਣਾ ਡੰਗਰਾਂ ਨੂੰ ਪਾਉਣ ਦਾ। ਤੇ ਉਸ ਤੋਂ ਬਾਅਦ ਵੇਖਦਾ ਕੁਛ ਜੇ ਟਾਈਮ ਬਚੂਗਾ ਫਿਰ ਸਬਜ਼ੀ ਦੀ ਵੀ ਕੁਛ ਥਾਂ ਥੂੰ ਬਣਾਉਣੀ ਹੈ, ਸਾਫ਼ ਸਫਾਈ ਕਰਾਂ ਤੇ ਬੇਲਾਂ ਵਾਲੀਆਂ ਸਬਜ਼ੀਆਂ ਵੀ ਲਾਉਣੀਆਂ, ਫਿਰ ਬੀਜ ਲਾਉਣੇ ਆ। ਤੇ ਹੁਣ ਵੱਢ ਲਾਂ ਬਰਸੀਨ ਦਵਾ ਦਵ, ਆਪਣੇ ਪੱਠਿਆਂ ਪੁੱਠਿਆਂ ਵਾਲਾ ਕੰਮ ਨਿਬੇੜ ਲਾਂ ਫਿਰ। ਹਾਂਜੀ, ਹੁਣ ਸਾਢੇ ਚਾਰ ਵਜੇ ਦਾ ਟਾਈਮ ਹੋ ਚੁੱਕਿਆ ਤੇ ਤੁਹਾਨੂੰ ਚਿੜੀਆਂ ਦਿਖਾਉਂਦਾ ਕਿੰਨੀਆਂ ਆਈਆਂ ਸਾਡੇ ਇੱਥੇ। ਆ ਬਾਲਣ ਜਿਹਾ ਰੱਖਿਆ ਏ ਇੱਥੇ, ਵੇਖੋ ਕਿੰਨੀਆਂ ਸੋਹਣੀਆਂ ਚਿੜੀਆਂ ਲੈ ਰਹੀਆਂ ਨਜ਼ਾਰੇ। ਦੇਖੋ ਜੀ, ਇਹ ਅੱਜ ਵੱਖਰੀਆਂ ਚਿੜੀਆਂ ਆਈਆਂ, ਉੱਡ ਗਈਆਂ, ਹਿਲਾਇਆ ਮਾੜਾ ਜਿਹਾ, ਉੱਡ ਕੇ ਚਲੀ। ਤੇ ਮੈਂ ਦੇਣ ਲੱਗਾ ਸੀ ਮੱਝ ਨੂੰ ਗੋਲੀ। ਇਹ ਗੋਲੀ ਹੀ ਸੂਣ ਤੋਂ ਚਾਰ ਦਿਨ ਬਾਅਦ ਦੇਣੀ ਸੀ। ਇਹਨੂੰ ਪਤਾ ਨਹੀਂ ਕੋਈ ਲਈ ਸੀ ਉਦੋਂ ਡ- ਦਵਾਈ ਡਾਕਟਰ ਕੋਲੋਂ, ਤੇ ਰੋਟੀ 'ਚ ਲਪੇਟ ਕੇ ਦਊਂਗਾ। ਹਾਂ, ਸੂਈ ਮੱਝ ਨੂੰ ਖਾ ਗਈ ਓਏ, ਖਾ ਗਈ। ਇਹਨੂੰ ਇੱਥੇ ਪੱਠੇ ਪਾਏ ਸੀ ਜ਼ਿਆਦਾ ਹਰੇ, ਬਾਕੀਆਂ ਨੂੰ ਅੰਦਰ ਪਾਏ ਆ। ਤੇ ਆਹ ਆਪਣਾ ਕੱਟਾ ਬੈਠਾ ਜੀ, ਧਾਰ ਕੱਢਾਂਗੇ ਥੋੜ੍ਹੀ ਦੇਰ ਬਾਅਦ ਪੰਜ ਕੁ ਵਜੇ। ਤੇ ਮੈਂ ਨਾ ਹੁਣ ਰੰਬੀ ਫੜ ਲਈ ਹੈ ਤੇ ਅੱਜ ਲਸਣ ਦੀ ਗੁਡਾਈ ਸ਼ੁਰੂਆਤ ਕਰਦਾ। ਮੈਂ ਕਿਹਾ ਦੋ ਕਿਆਰੀਆਂ ਹੈ ਵੱਡੀਆਂ ਵੱਡੀਆਂ ਤੇ ਠੀਕ ਠਾਕ, ਜ਼ਿਆਦਾ ਵੱਡੀਆਂ ਵੀ ਨਹੀਂ ਹੈ, ਤੇ ਲਸਣ ਤੇ ਵਧੀਆ ਐਤਕੀ, ਤੇ ਗੋਡੀ ਦੀ ਜ਼ਰੂਰਤ ਹੈ ਹੁਣ। ਤੇ ਦੋ ਗੋਡੀਆਂ ਪਹਿਲੇ ਕਰ ਚੁੱਕੇ ਸੀ, ਸਾਫ਼ ਸਫਾਈ ਹੈ ਵੈਸੇ ਲਸਣ ਦੀ, ਤੇ ਠੰਡਾ ਠੰਡਾ ਵਿੱਚ ਕੁਛ ਨਹੀਂ ਕੀਤਾ, ਗੁਡਾਈ ਗੁਡਾਈ ਕੀਤੀ ਨਹੀਂ। ਹੁਣ ਦੇਣ ਲੱਗੇ ਆ ਤੇ ਮੈਂ ਕਿਹਾ ਚਲੋ ਕਰਦਾ ਗੁਡਾਈ, ਤੇ ਇੱਕ ਦੇਖਦਾ ਇਹ ਕੋਸ਼ਿਸ਼ ਕਰਦਾ ਜੇ ਇੱਕ ਦੀ ਹੋ ਜੇ ਅੱਜ, ਨਹੀਂ ਤੇ ਅੱਧਾ ਤੇ ਕਰੂੰਗਾ, ਬਾਕੀ ਕੱਲ੍ਹ ਨੂੰ ਕਰਾਂਗਾ। ਆਹ ਦੇਖੋ ਆਪਣਾ ਲਸਣ, ਲਸਣ ਵੱਡਾ ਹੋ ਗਿਆ ਹੁਣ।
ਵਾਹਿਗੁਰੂ ਜੀ। ਆਹ ਦੇਖੋ ਦੋ ਕਿਆਰੀਆਂ, ਇੱਕ ਆਹ ਹੈ, ਇੱਕ ਆਹ ਹੈ। ਲਸਣ ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਸੋਹਣਾ ਹੈ। ਤੇ ਚਲੋ ਆਪਾਂ ਕਰਦੇ ਹਾਂ ਗੁਡਾਈ, ਤੇ ਗੁਡਾਈ ਜਿੰਨੀ ਹੋਵੇ ਵਧੀਆ ਰਹਿੰਦਾ। ਚਲੋ ਇੱਕ ਹੁਣ ਤੇ ਜ਼ਰੂਰੀ ਹੈ ਇੱਕ ਦੋ ਗੁਡਾਈਆਂ ਹੋਰ, ਮਿੱਟੀ ਚੜ੍ਹ ਜਾਂਦੀ। ਤੇ ਲਓ ਜੀ, ਇੱਕ ਕਿਆਰੀ ਦੀ ਤੇ ਗੁਡਾਈ ਹੋ ਗਈ ਹੈ। ਇੱਕ ਕਿਆਰੇ ਦੀ ਕੱਲ੍ਹ ਕਰਾਂਗੇ ਆਪਾਂ ਉੱਪਰ ਇਹ ਵਾਲੇ ਦੀ। ਛੇਤੀ ਛੇਤੀ ਮੈਂ ਕਰ ਦਿੱਤੀ ਗੁਡਾਈ ਤੇ ਵੀਹ ਪੱਚੀ ਮਿੰਟ ਲੱਗ ਗਏ ਮੈਨੂੰ ਕਰਦੇ ਕਰਦੇ। ਆਹ ਵੇਖੋ ਆਪਾਂ ਵਿੱਚ ਸਵਾਹ ਸੁੱਟੀ ਵਾਹਵਾ, ਉੱਦਾਂ ਤੇ ਸਾਫ਼ ਹੀ, ਪਰ ਗੁਡਾਈ ਦੀ ਜ਼ਰੂਰਤ ਸੀ, ਇੱਕ ਅੱਧੀ ਗੁਡਾਈ ਚਲੋ ਕਰ ਦਿੰਦੇ ਹਾਂ, ਵਧੀਆ ਹੈ ਲਸਣ ਉੱਦਾਂ। ਤੇ ਇੱਧਰ ਦੇਖੋ ਅਮਰੂਦ ਲੱਗ ਰਹੇ, ਬਹੁਤ ਸਾਰੇ ਲੱਗੇ ਅਮਰੂਦ, ਬਹੁਤ ਜ਼ਿਆਦਾ ਲੱਗਦੇ ਇੱਥੇ, ਤੇ ਅਜੇ ਛੋਟੇ ਛੋਟੇ ਕੱਚੇ ਹੈ। ਤੇ ਠੀਕ ਹੈ ਜੀ, ਇਸ ਦੇ ਨਾਲ ਹੀ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਵਲੌਗ ਚੰਗਾ ਲੱਗਾ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜਰੂਰ ਕਰ ਦਿਓ ਜੀ। ਮਿਲਦੇ ਹਾਂ ਨਵੇਂ ਵਲੌਗ 'ਚ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।